ये ट्रेन विकसित भारत संकल्प यात्रा के संकल्प के साथ प्रधानमंत्री मोदी जी का वो जो दूरदर्शिता, उनका स्वप्न है, ये साक्ष्य है।
ਡਾਊਨ ਹੋ ਗਿਆ।
ਭਾਰਤ ਐਕਸਪ੍ਰੈਸ ਦਾ ਅੱਜ ਸਟਾਪੇਜ ਲੁਧਿਆਣੇ ਨੂੰ ਮਿਲਿਆ, ਇਹ ਬਹੁਤ ਵੱਡੀ ਗੱਲ ਹੈ। ਸਾਡੇ ਇਸ ਮੈਨਚੈਸਟਰ ਲੁਧਿਆਣਾ ਸ਼ਹਿਰ ਲਈ ਵੱਡੀ ਖੁਸ਼ੀ ਵਾਲੀ ਗੱਲ ਹੈ।
ਦੇਖੋ, ਇਹ ਜੋ ਮੋਦੀ ਸਾਹਿਬ ਨੇ ਇੱਕ ਪੰਜਾਬ ਨੂੰ ਤੋਹਫਾ ਦਿੱਤਾ, ਇਹ ਸਾਰੇ ਪੰਜਾਬ ਵਾਸੀ ਵਧਾਈ ਦੇ ਪਾਤਰ ਆ।
ਵਪਾਰੀ ਜਿਹੜਾ ਉਹ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਦਿੱਲੀ ਜਾਂਦਾ ਸੀ, ਵਾਪਸੀ ਆਉਣਾ ਔਖਾ ਹੁੰਦਾ ਸੀ ਔਰ ਬਹੁਤ ਹੀ ਜਿਹੜੀ ਫਾਸਟ ਟ੍ਰੇਨਾਂ ਚਲਾ ਕੇ ਮੋਦੀ ਜੀ ਨੇ ਜੋ ਸਾਨੂੰ ਪੰਜਾਬ ਨੂੰ ਤੋਹਫਾ ਦਿੱਤਾ ਹੈ, ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਬਹੁਤ ਮੈਂ ਅੰਦਰ ਜਾ ਕੇ ਦੇਖਿਆ ਜੀ, ਬਹੁਤ ਖੂਬਸੂਰਤ ਟ੍ਰੇਨ ਹੈ ਔਰ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਜਿਹੜਾ ਉਪਰਾਲਾ ਹੈ, ਇਹ ਬਹੁਤ ਹੀ ਬ- ਵਧੀਆ ਉਪਰਾਲਾ ਹੈ।
ਜੀ, ਮੋਦੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵੰਦੇ ਭਾਰਤ ਟ੍ਰੇਨ ਚਲਾਈ ਹੈ।
ਕਿਵੇਂ ਦੇਖਦੇ ਹੋ ਟ੍ਰੇਨ ਜਿਹੜੀ ਹੈ?
ये ट्रेन विकसित भारत संकल्प यात्रा के संकल्प के साथ प्रधानमंत्री मोदी जी का वो जो दूरदर्शिता, उनका स्वप्न है, ये साक्ष्य है।
ਡਾਊਨ ਹੋ ਗਿਆ।
पांच से साढ़े पांच घंटे में ये दिल्ली से अमृतसर, वहां के जितना भी हमारा सिख भाईचारा है, मैं क्योंकि राम आने वाले हैं तो ये गलियां सज रही हैं, तो उसी क्षेत्र में मुझे ये लगता है कि मेरे जितने भी सिख भाईचारा भाई साहब हैं, सभी दरबार साहब नतमस्तक होकर वापस जा सकते हैं। आप सुन रहे हैं, ऐसा लग रहा है वंदे मातरम के जय घोष के साथ ये ट्रेन भी आज यहाँ पर परम प्रसिद्धता के साथ अपनी यात्रा को निकल चुकी है नवीन उद्भव के लिए। वंदे मातरम, जय हिंद।
जोश है मतलब ट्रेन के चलने से।
आप आप सब सबके मुखारविंद देखिए, एक विशेष खुशी है जो यहाँ से निकल रही है। ये नए भारत का उद्भव है।
ਤਾਂ ਇਹ ਵੰਦੇ ਭਾਰਤ ਟ੍ਰੇਨ ਹੈਗੀ ਹੈ, ਦੇਖਿਆ ਜਾ ਸਕਦਾ ਹੈ।
ਬਹੁਤ ਅੱਜ ਖੁਸ਼, ਬਹੁਤ ਹੀ ਖੁਸ਼ੀ ਦਾ ਦਿਨ ਹੈ ਜੀ। ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਅੱਛੀ ਟ੍ਰੇਨ ਜੋ ਲੁਧਿਆਣੇ ਨੂੰ ਅੱਜ ਜ਼ਰੂਰਤ ਸੀ, ਲੁਧਿਆਣਾ ਇੰਡਸਟਰੀਅਲ ਸ਼ਹਿਰ ਹੋਣ ਕਰਕੇ ਐਸੀਆਂ ਟ੍ਰੇਨਾਂ ਦੀ ਬਹੁਤ ਜ਼ਰੂਰਤ ਸੀ ਔਰ ਇਸ ਮੋਦੀ ਜੀ ਨੇ ਇਹ ਟ੍ਰੇਨ ਚਲਾ ਕੇ ਜੋ ਚਲਾਈ ਹੈ, ਅਸੀਂ ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਫੀਚਰਸ ਦੀ ਗੱਲ ਕਰੀਏ, ਕਿੱਦਾਂ ਦੇ ਰਹੇ ਨੇ?
ਸਹੂਲਤਾਂ ਜਿਹੜੀਆਂ ਮਿਲਣਗੀਆਂ, ਖਾਸ ਕਰ ਲੁਧਿਆਣਾ ਨੂੰ ਇਹਦੀ ਬਹੁਤ ਜ਼ਰੂਰਤ।
ਲੁਧਿਆਣਾ ਨੂੰ ਜੀ ਸਾਰੇ ਪੰਜਾਬ ਨੂੰ ਸਹੂਲਤਾਂ ਮਿਲਣਗੀਆਂ, ਕਿਉਂਕਿ ਲੁਧਿਆਣਾ ਵਪਾਰੀ ਜਿਹੜਾ ਉਹ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਦਿੱਲੀ ਜਾਂਦਾ ਸੀ, ਵਾਪਸੀ ਆਉਣਾ ਔਖਾ ਹੁੰਦਾ ਸੀ ਔਰ ਬਹੁਤ ਹੀ ਜਿਹੜੀ ਫਾਸਟ ਟ੍ਰੇਨਾਂ ਚਲਾ ਕੇ ਮੋਦੀ ਜੀ ਨੇ ਜੋ ਸਾਨੂੰ ਪੰਜਾਬ ਨੂੰ ਤੋਹਫਾ ਦਿੱਤਾ ਹੈ, ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਕਿਤੇ ਨਾ ਕਿਤੇ ਦੇਖਿਆ ਕਿਹਾ ਜਾ ਸਕਦਾ ਕਿ ਜਿਹੜੇ ਇੰਡਸਟਰੀਲਿਸਟਾਂ ਨੂੰ ਰਾਹਤ ਆ, ਤਾਂ ਅੱਜ ਦੇ ਦਿਨ ਤੱਕ ਦਿੱਲੀ ਤੱਕ ਦਾ ਸਫ਼ਰ ਵੀ ਫ੍ਰੀ ਹੈ।
ਬਹੁਤ ਮੈਂ ਅੰਦਰ ਜਾ ਕੇ ਦੇਖਿਆ ਜੀ, ਬਹੁਤ ਖੂਬਸੂਰਤ ਟ੍ਰੇਨ ਹੈ ਔਰ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਜਿਹੜਾ ਉਪਰਾਲਾ ਹੈ, ਇਹ ਬਹੁਤ ਹੀ ਬ- ਵਧੀਆ ਉਪਰਾਲਾ ਹੈ। ਜਿਸ ਤਰੀਕੇ ਦੇ ਨਾਲ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪਿਛਲੇ ਨੌਂ ਸਾਲਾਂ ਤੋਂ ਦਿਨ ਰਾਤ ਜਿਹੜਾ ਵੇ ਦੇ- ਦੇਸ਼ ਦੀ ਤਰੱਕੀ ਲਈ ਕੰਮ ਕਰ ਰਹੇ ਨੇ, ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਸੋ ਅ, ਕਿਤੇ ਨਾ ਕਿਤੇ ਜਿਹੜੇ ਭਾਜਪਾ ਦੇ ਆਗੂ ਨੇ, ਉਹ ਖੁਸ਼ੀ ਖੁਸ਼ੀ ਜਿਹੜੀ ਆ ਜ਼ਾਹਰ ਕਰਦੇ ਹੋਏ ਨਜ਼ਰ ਆ ਰਹੇ ਨੇ, ਪਰ ਜਿਹੜੀਆਂ ਤਸਵੀਰਾਂ ਇੱਥੋਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਈਏ ਕਿ ਅ, ਜਿਹੜਾ ਅੰਦਰ ਲੋਕ ਵੀ ਜਿਹੜੇ ਬੈਠੇ ਹੋਏ ਵਿਖਾਈ ਦੇ ਰਹੇ ਨੇ, ਤਾਂ ਅੰਦਰ ਟ੍ਰੇਨ ਦੇ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਸੋ ਦੇਖ ਸਕਦੇ ਹੋ ਕਿ ਵੰਦੇ ਭਾਰਤ ਟ੍ਰੇਨ ਦੇ ਵਿੱਚ ਲੋਕ ਵੀ ਜਿਹੜੇ ਨੇ ਪਹੁੰਚੇ ਨੇ, ਗੱਲਬਾਤ ਵੀ ਕਰਾਂਗੇ। ਕਿਵੇਂ ਦੇਖਦੇ ਹੋ ਜੀ ਵੰਦੇ ਭਾਰਤ ਟ੍ਰੇਨ ਦੀ ਸ਼ੁਰੂਆਤ?
ਵਧੀਆ ਜੀ, ਮੋਦੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੰਦੇ ਭਾਰਤ ਟ੍ਰੇਨ ਚਲਾਈ ਹੈ। ਲੁਧਿਆਣੇ ਦੇ ਵਪਾਰੀ ਵਰਗ ਨੂੰ ਬੜਾ ਫਾਇਦਾ ਹੋਊਗਾ। ਬਹੁਤ ਹੀ ਜਿਹੜਾ ਮੁਲਕ ਹੈ, ਦਿਨ ਦੁੱਗਣੀ ਰਾਤ ਚੌਗਣੀ ਮੋਦੀ ਜੀ ਦੇ ਆਸ਼ੀਰਵਾਦ ਨਾਲ ਤਰੱਕੀ ਕਰ ਰਿਹਾ ਹੈ। ਪਰਮਾਤਮਾ ਉਹਨਾਂ ਨੂੰ ਬਹੁਤ ਚੜ੍ਹਦੀ ਕਲਾ ਬਖਸ਼ੇ।
ਗਿੱਲ ਸਾਹਿਬ, ਕਿਵੇਂ ਦੇਖਦੇ ਹੋ, ਤੁਸੀਂ ਵੀ ਸਫ਼ਰ ਕਰ ਰਹੇ ਹੋ ਟ੍ਰੇਨ ਦੇ ਵਿੱਚ, ਕਿਤੇ ਨਾ ਕਿਤੇ ਜਿਹੜੀ ਅੰਮ੍ਰਿਤਸਰ ਤੋਂ ਚੱਲ ਕੇ ਦਿੱਲੀ ਤੱਕ ਜਾਵੇਗੀ ਟ੍ਰੇਨ?
ਦੇਖੋ, ਇਹ ਜੋ ਮੋਦੀ ਸਾਹਿਬ ਨੇ ਇੱਕ ਪੰਜਾਬ ਨੂੰ ਤੋਹਫਾ ਦਿੱਤਾ, ਇਹ ਸਾਰੇ ਪੰਜਾਬ ਵਾਸੀ ਵਧਾਈ ਦੇ ਪਾਤਰ ਆ, ਕਿਉਂਕਿ ਬਹੁਤ ਪੰਜਾਬ ਨੂੰ ਜ਼ਰੂਰਤ ਸੀ। ਅੰਮ੍ਰਿਤਸਰ ਤੋਂ ਜਿਹੜੇ ਵਪਾਰੀ ਜਾਣਗੇ, ਕੁਝ ਜਿਹੜੇ ਸਵੇਰੇ ਦਰਬਾਰ ਸਾਹਿਬ ਜਿਨ੍ਹਾਂ ਆਉਣਾ ਦਿੱਲੀ ਤੋਂ, ਉਹਨਾਂ ਨੂੰ ਵੀ ਬਹੁਤ ਇਹਦਾ ਫਾਇਦਾ ਹੋਊਗਾ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ, ਖਾਸ ਕਰਕੇ ਮੋਦੀ ਸਾਹਿਬ ਨੂੰ, ਜਿਹੜੇ ਉਹ ਪੂਰੇ ਹੀ ਹਿੰਦੁਸਤਾਨ ਦੇ ਸੁਪਨੇ ਪੂਰੇ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਕ ਤਸਵੀਰ ਪਹਿਲਾਂ ਦਿਖਾ ਦੇਵਾਂ ਕਿ ਜਿਹੜੇ ਰੂਟ ਹੈ ਉਹ ਵੀ ਲਿਖਿਆ ਗਿਆ ਹੈ ਕਿ ਕਿੱਥੇ ਕਿੱਥੇ ਟ੍ਰੇਨ ਜਿਹੜੀ ਰੁਕਣੀ, ਕਿੱਥੇ ਕਿੱਥੇ ਜਾਣੀ ਹੈ। ਤਾਂ ਸਾਡੇ ਨਾਲ ਟਿੱਕਾ ਜੀ ਵੀ ਨੇ, ਅਮਰਜੀਤ ਟਿੱਕਾ ਜੀ। ਟਿੱਕਾ ਜੀ, ਕਿਵੇਂ ਦੇਖਦੇ ਹੋ?
ਅੱਜ ਬਹੁਤ ਇਹ ਹਿਸਟੋਰੀਕਲ ਇਵੈਂਟ ਹੈ। ਭਾਰਤ ਵੰਦੇ ਭਾਰਤ ਐਕਸਪ੍ਰੈਸ ਦਾ ਅੱਜ ਸਟਾਪੇਜ ਲੁਧਿਆਣੇ ਨੂੰ ਮਿਲਿਆ, ਇਹ ਬਹੁਤ ਵੱਡੀ ਗੱਲ ਹੈ। ਸਾਡੇ ਇਸ ਮੈਨਚੈਸਟਰ ਲੁਧਿਆਣਾ ਸ਼ਹਿਰ ਲਈ ਵੱਡੀ ਖੁਸ਼ੀ ਵਾਲੀ ਗੱਲ ਹੈ। ਇੱਥੋਂ ਦੇ ਲੋਕਾਂ ਲਈ ਲੁਧਿਆਣਾ ਬਹੁਤ ਵੱਡਾ ਚਾਲੀ ਪੰਜਾਹ ਲੱਖ ਦਾ ਸ਼ਹਿਰ ਹੈ। ਅੱਜ ਇੱਕ ਨਵੀਂ ਟ੍ਰੇਨ ਸਾਨੂੰ ਮਿਲੀ ਹੈ। ਅਸੀਂ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਬਹੁਤ ਵੱਡੀ ਸੁਗਾਤ ਲੁਧਿਆਣਾ ਦੇ ਲੋਕਾਂ ਨੂੰ ਦਿੱਤੀ ਹੈ।
ਤਾਂ ਦੇਖਿਆ ਜਾ ਸਕਦਾ ਹੈ ਕਿ ਭਾਜਪਾ ਪੰਜਾਬ ਕੈਸ਼ੀਅਰ ਗੁਰਦੇਵ ਸ਼ਰਮਾ ਦੇਬੀ, ਸਾਬਕਾ ਚੇਅਰਮੈਨ ਅਮਰਜੀਤ ਸਿੰਘ ਟਿੱਕਾ ਤੋਂ ਇਲਾਵਾ ਜਿਹੜੇ ਤਮਾਮ ਭਾਜਪਾ ਦੇ ਵਰਕਰ ਨੇ ਉਹ ਝੰਡੀ ਦੇ ਕੇ ਰਵਾਨਾ ਕਰ ਰਹੇ ਨੇ। ਤਾਂ ਵੰਦੇ ਭਾਰਤ ਟ੍ਰੇਨ ਅਗਲੇ ਪੜਾਅ ਦੇ ਲਈ ਜਿਹੜੀ ਹੈ ਅੰਬਾਲਾ ਵੱਲ ਨੂੰ ਰਵਾਨਾ ਹੋ ਰਹੀ ਹੈ। ਤਾਂ ਹੁਣ ਅੰਬਾਲਾ ਜਾ ਕੇ ਇਹ ਟ੍ਰੇਨ ਰੁਕੇਗੀ। ਤਾਂ ਜਿਹੜਾ ਸਵਾਗਤ ਹੈ ਉਹ ਕੀਤਾ ਜਾ ਰਿਹਾ ਹੈ।